ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਸਪੈਸ਼ਲ designer suits ਲੈ ਕੇ ਆਇਆ ਤੁਹਾਡੇ ਵਾਸਤੇ Ramtax brand ਦੇ ਪ੍ਰੀਮੀਅਮ ਕੁਆਲਿਟੀ ਦੇ ਵਿੱਚ, ਪਿਓਰ ਇੰਪੋਰਟਡ linen fabric ਦੇ ਵਿੱਚ। ਸੋ ਡਿਜ਼ਾਈਨ ਤੇ ਮਾਰੋ ਨਿਗਾ, ਸਭ ਤੋਂ ਸੋਹਣਾ ਡਿਜ਼ਾਈਨ ਤਿਆਰ ਕਰਾਇਆ ਸਪੈਸ਼ਲ ਤੁਹਾਡੇ ਵਾਸਤੇ। ਡਿਜੀਟਲ ਪ੍ਰਿੰਟ ਦੇ ਉੱਤੇ ਟੋਟਲੀ ਥ੍ਰੈਡ ਦਾ ਕੰਮ, ਬੁਟੀਕ ਸਟਾਈਲ ਦਾ ਡਿਜ਼ਾਈਨਰ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ। ਚੈੱਕ ਕਰੋ ਜੀ, ਆਰਟੀਕਲ ਇੰਨਾ ਕੁ ਸੋਹਣਾ ਹੈ, ਜਦ ਤੁਸੀਂ ਵੇਅਰ ਕਰੋਗੇ ਨਾ, ਤੁਹਾਨੂੰ ਚਾਰ ਜਣੇ ਪੁੱਛਣਗੇ ਕਿੱਥੋਂ ਲਿਆ, ਗਾਰੰਟੀ ਹੈ ਇਸ ਗੱਲ ਦੀ। ਸੋ ਸਪੈਸ਼ਲ ਪੀਸ ਲੈ ਕੇ ਆਇਆ। Ramtax brand ਨਾਮ ਹੀ ਕਾਫੀ ਹੈ। Ramtax ਦੀ ਕੁਆਲਿਟੀ ਇਹੋ ਜਿਹੀ ਹੁੰਦੀ ਹੈ ਜੀ ਕਿ ਬਸ ਬ੍ਰਾਂਡ ਦਾ ਨਾਮ ਹੀ ਕਾਫੀ ਹੈ ਜੀ। ਸੋ ਸਪੈਸ਼ਲ ਡਿਜ਼ਾਈਨਰ ਪੀਸ ਆ, ਮੈਚਿੰਗ ਬਾਟਮ ਹੈ, 5.5 ਮੀਟਰ ਦਾ ਫੈਬਰਿਕ ਆਏਗਾ ਜੀ। ਬੜਾ ਸਪੈਸ਼ਲ ਜਿਹਾ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ ਔਰ ਕਲਰ ਸ਼ੇਡ ਵੀ ਇੰਨੇ ਪਿਆਰੇ ਆਏ ਨਾ, 6 ਰੰਗ ਪੂਰੇ ਤਿਆਰ ਕਰਾਇਆ, ਬੜੇ ਪਿਆਰੇ ਕਲਰ ਆਏ ਆ। ਆ ਮਾਡਲ ਨੇ ਪੀਸ ਪਾਇਆ ਹੋਇਆ ਕਰੀਮ ਕਲਰ ਦਾ। ਸੋ ਚੈੱਕ ਕਰਾਓ, ਕਰੀਮ ਰੰਗ ਵੀ ਬੜਾ ਸੋਹਣਾ ਇਹਦੇ ਵਿੱਚ, ਤੁਹਾਨੂੰ ਉਹ ਵੀ ਦਿਖਾਊਂਗਾ। ਸੋ ਵੀਡੀਓ ਮੇਰੀ ਲਾਸਟ ਤੱਕ ਦੇਖਿਓ। ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ subscribe ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਸੂਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਦੁਪੱਟਾ ਚੈੱਕ ਕਰੋ, ਕਿੰਨਾ ਸ਼ਾਨਦਾਰ ਦੁਪੱਟਾ। ਸੋ ਡਿਜ਼ਾਈਨਰ ਦੁਪੱਟਾ, ਟੋਟਲੀ ਡਿਜ਼ਾਈਨਰ ਦੁਪੱਟਾ ਆਏਗਾ ਜੀ। ਪਿਓਰ ਟੈਬੀ ਮੋਡਾਲ ਦਾ ਦੁਪੱਟਾ ਆਏਗਾ, ਪਿਓਰ ਟੈਬੀ ਮੋਡਾਲ ਦਾ ਦੁਪੱਟਾ, ਸਪੈਸ਼ਲ ਆਰਟੀਕਲ ਹੈ। ਸੋ ਬੜੇ ਪਿਆਰੇ ਪੀਸ ਨੇ, ਡਿਜ਼ਾਈਨਰ ਬੁਟੀਕ ਸਟਾਈਲ, ਕੁਝ ਹਟ ਕੇ। ਜਿਹਨੇ ਨਵੀਂ ਚੀਜ਼ ਲੈਣੀ ਹੈ ਤਾਂ ਉਹਨਾਂ ਵਾਸਤੇ ਬਹੁਤ ਹੀ ਸੋਹਣਾ ਸੂਟ ਹੈ ਇਹ। ਲਓ ਜੀ, ਇਹਦਾ ਸੈਕਿੰਡ ਕਲਰ ਬੜਾ ਪਿਆਰਾ ਨਵਾਂ ਰੰਗ ਹੈ ਜੀ, ਪਾਊਡਰ ਬਲੂ ਜਿਹਾ ਕਲਰ। ਇਹ ਰੰਗ ਜਿਹੜੇ ਇਹੋ ਜਿਹੇ ਰੰਗ ਨੇ, ਤੁਸੀਂ ਅਲਮਾਰੀ ਫਰੋਲ ਲਿਓ, ਰੰਗ ਨਹੀਂ ਮਿਲਦੇ ਜਲਦੀ ਜਲਦੀ। ਕਾਮਨ ਕਲਰ ਨਹੀਂ ਹੈਗੇ, ਕੁਝ ਹਟ ਕੇ ਕਲਰ ਨੇ। ਇਹਦਾ ਬਾਜੂ ਦਾ ਕੱਪੜਾ ਐਕਸਟਰਾ। ਜਿਹੜੇ ਹੈਲਦੀ ਨੇ ਉਹਨਾਂ ਲਈ ਵੀ ਸਪੈਸ਼ਲ ਪੀਸ ਹੈ, ਕਿਉਂਕਿ ਜਿਹੜੇ ਹੈਲਦੀ ਹੁੰਦੇ ਆ ਉਹਨਾਂ ਦਾ ਥੋੜਾ ਬਣਦਾ ਔਖਾ ਹੈ, ਉਹਨਾਂ ਦਾ ਵੀ ਐਨ ਪਰਫੈਕਟ ਆਰਾਮ ਨਾਲ ਬਣੇਗਾ ਸੂਟ, ਕੋਈ ਦਿੱਕਤ ਨਹੀਂ ਆਏਗੀ, ਕਿਉਂਕਿ 5.5 ਮੀਟਰ 6 ਮੀਟਰ ਕੱਲਾ ਫੈਬਰਿਕ ਫੈਬਰਿਕ ਹੁੰਦਾ Ramtax brand ਦਾ। ਸੋ ਡਿਜ਼ਾਈਨ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਸੋ ਕਲਰ ਦੇਖੋ ਕਿੰਨਾ ਪਿਆਰਾ, ਬਿਊਟੀਫੁਲ ਕਲਰ ਹੈ ਜੀ, ਯੂਨੀਕ ਕਲਰ ਹੈ। ਕਿਹੜੀ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਸ਼ਹਿਰ ਤੋਂ, ਕਿਹੜੇ ਕਿਹੜੇ ਪਿੰਡ ਤੋਂ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਸੋ ਕਮੈਂਟ ਕਰਕੇ ਜਰੂਰ ਦੱਸਿਓ। ਸੋ ਸਪੈਸ਼ਲ ਆਰਟੀਕਲ ਹੈ ਤੁਹਾਡੇ ਵਾਸਤੇ, ਚੈੱਕ ਕਰੋ ਜੀ, ਬਿਊਟੀਫੁਲ। ਇਹ ਹੁੰਦੇ ਕੁਝ ਅਲੱਗ ਚੀਜ਼ਾਂ, ਕੁਝ ਨਵੀਆਂ ਚੀਜ਼ਾਂ। ਸੋ ਥਰਡ ਕਲਰ ਇਹਦਾ ਆ ਰਿਹਾ ਜੀ, ਬੜਾ ਪਿਆਰਾ ਗਾਜਰੀ ਪੀਚ ਕਲਰ ਜੀ, ਕੁਝ ਨਵਾਂ ਜਿਹਾ ਰੰਗ ਹੈ, ਡਿਫਰੈਂਟ ਜਿਹਾ ਕਲਰ ਹੈ ਔਰ ਕਲਰ ਸਾਰੇ ਇਸਦੇ ਬੜੇ ਪਿਆਰੇ ਆ, ਸਪੈਸ਼ਲ ਕਲਰ ਆ, ਯੂਨੀਕ ਕਲਰ ਆ ਬਿਲਕੁਲ। Totally designer, totally designer piece ਆਏਗਾ ਜੀ, ਟੋਟਲੀ ਡਿਜ਼ਾਈਨਰ। ਲਓ ਜੀ, ਚੈੱਕ ਕਰੋ, ਯੂਨੀਕ ਆਰਟੀਕਲ, ਬਿਲਕੁਲ ਯੂਨੀਕ। ਔਰ ਦੁਪੱਟੇ ਦੀ ਪ੍ਰਿੰਟਿੰਗ, ਦੁਪੱਟੇ ਦੀ ਡਿਜ਼ਾਈਨਿੰਗ, ਮੈਂ ਕਹਿੰਦਾ ਜੀ ਹਟ ਕੇ ਆ, ਹਟ ਕੇ। ਲਓ ਜੀ, ਇਹਦਾ ਫੋਰਥ ਕਲਰ ਆ ਰਿਹਾ ਜੀ, ਬੜਾ ਪਿਆਰਾ ਨਵਾਂ ਡਾਰਕ ਗ੍ਰੇ ਕਲਰ ਜੀ, ਬਲੂ ਗ੍ਰੇ, ਬਿਲਕੁਲ ਨਵਾਂ ਕਲਰ ਹੈ ਜੀ। ਚੈੱਕ ਕਰੋ, ਸਪੈਸ਼ਲ ਕਲਰ, ਕਿੰਨਾ ਪਿਆਰਾ ਕਲਰ ਆ। ਦੇਖੋ, ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਹੈ, ਬਾਜੂ ਦੀ ਪ੍ਰਿੰਟਿੰਗ ਦੇਖੋ ਐਕਸਟਰਾ ਦਿੱਤੀ ਹੋਈ ਹੈ। ਇਹਨਾਂ ਦੀ ਖਾਸੀਅਤ ਇਹ ਹੁੰਦੀ ਹੈ ਬ੍ਰਾਂਡਾਂ ਦੀ ਕਿ ਇਹਨਾਂ ਦਾ ਫੈਬਰਿਕ ਐਨ ਖੁੱਲਾ ਡੁੱਲਾ ਆਉਂਦਾ ਵੀ ਕੋਈ ਵੀ ਕਸਟਮਰ ਅਗਰ ਬਾਏ ਕਰਦਾ ਤਾਂ ਉਹਦਾ ਬਣਨ 'ਚ ਕੋਈ ਦਿੱਕਤ ਨਹੀਂ ਆਉਂਦੀ, ਈਜ਼ੀਲੀ ਬਣਦਾ ਐਨ ਪ੍ਰੋਪਰ। ਲਓ ਜੀ, ਸੋ ਦੁਪੱਟਾ ਦੇਖੋ ਕਿੰਨਾ ਸੋਹਣਾ। ਆਏ ਹਾਏ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਐਦਾਂ ਦੇ ਕਲਰ, ਐਦਾਂ ਦੀ ਡਿਜ਼ਾਈਨਿੰਗ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲਦੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਫਰਸਟ ਪ੍ਰੈਫਰੈਂਸ ਤੇ ਆਪਾਂ ਮਾਲ ਮੰਗਾਈਦਾ ਤੇ ਫਸਟ ਪ੍ਰੈਫਰੈਂਸ ਤੇ ਆਪਾਂ ਤੁਹਾਨੂੰ ਦਿਖਾਈਦਾ। ਚੈੱਕ ਕਰੋ ਜੀ ਪੀਸ, ਕਰੀਮ ਕਲਰ ਜਿਹੜਾ ਪਾਇਆ ਹੋਇਆ ਉਹੀ ਪੀਸ ਖੋਲ ਰਿਹਾ। ਦੇਖੋ ਕਿੱਡਾ ਸ਼ਾਨਦਾਰ ਕਲਰ ਹੈ, special colour, special cream colour। ਇਹ ਫੋਰ ਐਵਰ ਕਲਰ ਹੁੰਦੇ ਆ, ਫੋਰ ਐਵਰ। ਇਹਨਾਂ ਦੇ ਦੁਪੱਟੇ ਬਹੁਤ ਸੋਹਣੇ ਆ, ਪਿਓਰ ਟੈਬੀ ਮੋਡਾਲ ਦੇ ਦੁਪੱਟੇ ਆ। ਸਭ ਤੋਂ ਵੱਡੀ ਗੱਲ ਇਹ ਹੈ, ਪਿਓਰ ਟੈਬੀ ਮੋਡਾਲ ਦੇ ਦੁਪੱਟੇ ਆ, ਡਿਜ਼ਾਈਨਰ। ਕੀ ਬਾਤ ਹੈ! ਦੁਪੱਟੇ ਦੀ ਪ੍ਰਿੰਟਿੰਗ, ਦੁਪੱਟੇ ਦੀ ਡਿਜ਼ਾਈਨਿੰਗ ਖੂਬਸੂਰਤ ਹੈ, ਖੂਬਸੂਰਤ। ਲੋ ਜੀ, ਲਾਸਟ ਵਾਲਾ ਕਲਰ ਆ ਰਿਹਾ, ਬੜਾ ਪਿਆਰਾ ਯੈਲੋ ਕਲਰ। ਸਭ ਤੋਂ ਜ਼ਿਆਦਾ ਸੇਲ ਹੁੰਦਾ ਇਹ ਕਲਰ, ਸਭ ਤੋਂ ਜ਼ਿਆਦਾ, ਔਰ ਸਭ ਤੋਂ ਪਹਿਲਾਂ ਇਹ ਕਲਰ ਵਿਕਦਾ, ਕਿਉਂਕਿ ਕਲਰ ਹੀ ਇਹੋ ਜਿਹਾ ਨਿਓਨ ਯੈਲੋ ਜਾਂ ਬੜਾ ਪਿਆਰਾ ਕਲਰ ਹੈ। ਇਹ ਕਲਰ ਪਾਇਆ ਵੀ ਬੜਾ ਸ਼ਾਨਦਾਰ ਲੱਗਦਾ। ਸੋ ਇਸ ਦੇ ਵਿੱਚ ਪੂਰੇ 6 ਕਲਰ ਆਏ ਆ ਜੀ, 6 ਰੰਗ ਤਿਆਰ ਕਰਵਾਏ ਆ। Ramtax brand ਦਾ ਆਰਟੀਕਲ ਹੈ, ਫੈਬਰਿਕ ਇੰਪੋਰਟਡ ਹੈ, ਟੈਬੀ ਮੋਡਾਲ ਦਾ ਦੁਪੱਟਾ ਹੈ। ਤੁਸੀਂ ਪਾਰਟੀ ਫੰਕਸ਼ਨ ਦੇ ਬਾਹਰ ਅੰਦਰ, ਆਫਿਸ ਵੇਅਰ, ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ। ਸੋ ਸਪੈਸ਼ਲ ਆਈਟਮਾਂ ਨੇ। ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ subscribe ਕਰਨਾ ਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ। ਅਗਰ ਇਸ ਨੂੰ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਆਨਲਾਈਨ, ਆਨਲਾਈਨ ਲਈ ਪ੍ਰੋਸੀਜਰ ਹੈਗਾ ਜੀ, ਸਾਡੇ ਦੋ ਨੰਬਰ ਨੇ WhatsApp ਵਾਲੇ, ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਪਾਏ ਹੁੰਦੇ ਨੇ। ਬਾਕੀ ਦੋ ਨੰਬਰ ਸਾਡੇ WhatsApp ਵਾਲੇ ਹੈਗੇ ਨੇ, 7837015332, 78370 15332, 8528300084। ਅਗਰ ਐਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਏ ਕਰਨਾ ਚਾਹੁੰਦੇ ਹੋ ਤਾਂ ਵਿਜ਼ਿਟ ਵੀ ਕਰ ਸਕਦੇ ਹੋ। ਵਿਜ਼ਿਟ ਲਈ ਐਡਰੈਸ ਹੈਗਾ ਜੀ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਸੋ ਵੀਡੀਓ ਨੂੰ ਕਰ ਦਿਓ share. Thank you so much.